ਤਾਂ ਪੰਜਾਬ ਦੀ ਵਲੌਗਰ Brown Kudi ਦੇ ਨਾਮ ਨਾਲ ਮਸ਼ਹੂਰ ਹਰਪਾਲ ਕੌਰ ਦੀ ਇੱਕ ਵੀਡੀਓ ਸਾਹਮਣੇ ਆਈ ਹੈ, ਜਿਸ ਦੇ ਵਿੱਚ ਉਹ ਸਾਈਬਰ ਥਾਣੇ ਦੇ ਵਿੱਚ ਨਜ਼ਰ ਆ ਰਹੀ ਹੈ। ਜੀ ਹਾਂ, ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਹਰਪਾਲ ਕੌਰ ਜੋ ਕਿ Brown Kudi ਦੇ ਨਾਮ ਨਾਲ ਮਸ਼ਹੂਰ ਹੈ, ਉਸ ਦੀ ਵੀਡੀਓ ਇਹ ਸਾਹਮਣੇ ਆਈ ਹੈ, ਜਿਸ ਦੇ ਵਿੱਚ ਇੱਕ ਥਾਣੇ ਦੇ ਵਿੱਚ ਸ਼ਿਕਾਇਤ ਲੈ ਕੇ ਉਹ ਪਹੁੰਚੀ ਹੈ, ਜਿੱਥੇ ਕਿ ਕਿਹਾ ਜਾ ਰਿਹਾ ਹੈ ਕਿ ਉਸ ਦੀ ਤਸਵੀਰਾਂ ਦੇ ਨਾਲ ਜਿਹੜੀ ਛੇੜਛਾੜ ਕੀਤੀ ਗਈ ਹੈ। ਵੀਡੀਓ ਔਰ ਤਸਵੀਰਾਂ ਉਹ ਅਕਸਰ ਹੀ ਆਪਣੇ ਇੰਸਟਾਗ੍ਰਾਮ, ਫੇਸਬੁੱਕ ਤੇ ਅਪਲੋਡ ਕਰਦੀ ਰਹਿੰਦੀ ਹੈ, ਵੈਲਡਿੰਗ ਦਾ ਕੰਮ ਕਰਦੀ ਹੈ ਔਰ ਨਾਲ ਹੀ ਤੁਹਾਨੂੰ ਦੱਸਦੀ ਕਿ ਮਸ਼ੀਨਰੀ ਵੀ ਜਿਹੜਾ ਉਹਨਾਂ ਦੇ ਵੱਲੋਂ ਤਿਆਰ ਕੀਤੀ ਜਾਂਦੀ ਔਰ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਉਹਨਾਂ ਦੀ ਮਸ਼ੀਨਰੀ ਦੀ ਮੰਗ ਹੈ। ਤਾਂ ਉਹਨਾਂ ਦੀ ਤਸਵੀਰਾਂ ਦੇ ਨਾਲ ਜਿਹੜੀ ਹੁਣ ਛੇੜਛਾੜ ਕੀਤੀ ਗਈ ਹੈ, ਜਿਸ ਨੂੰ ਲੈ ਕੇ ਉਹ ਸਾਈਬਰ ਥਾਣੇ ਪਹੁੰਚੀ ਔਰ ਵੀਡੀਓ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਪੁਲਿਸ ਅਫਸਰਾਂ ਦੇ ਨਾਲ ਉਹ ਗੱਲ ਕਰਦੀ ਨਜ਼ਰ ਆ ਰਹੀ ਹੈ। ਔਰ ਉੱਥੇ ਤੁਹਾਨੂੰ ਦੱਸਦੀ ਕਿ ਅੱਜ ਕੱਲ੍ਹ ਜਿਹੜਾ ਏ ਆਈ ਦਾ ਜ਼ਮਾਨਾ ਹੈ ਔਰ ਕੁੜੀਆਂ ਦੇ ਵੱਲੋਂ ਖਾਸ ਕਰਕੇ ਵੀਡੀਓ ਜਾਂ ਤਸਵੀਰ ਸਾਂਝੀ ਕਰਨੀ ਸੋਸ਼ਲ ਮੀਡੀਆ ਤੇ ਬਹੁਤ ਵੱਡੀ ਜਿਹੜੀ ਹੁਣ ਸਮੱਸਿਆ ਬਣ ਚੁੱਕੀ ਹੈ, ਕਿਉਂਕਿ ਇਸ ਦਾ ਮਿਸਯੂਜ਼ ਕੀਤਾ ਜਾਂਦਾ ਹੈ ਤਸਵੀਰਾਂ ਦੇ ਨਾਲ ਔਰ ਵੀਡੀਓ ਦੇ ਨਾਲ, ਉਹਨਾਂ ਨੂੰ ਗਲਤ ਤਰੀਕੇ ਦੇ ਨਾਲ ਬਣਾ ਕੇ ਜਿਹੜਾ ਪੇਸ਼ ਕੀਤਾ ਜਾਂਦਾ ਹੈ। ਤਾਂ ਹੁਣ ਇਹ ਵੀਡੀਓ ਸਾਹਮਣੇ ਆਈ ਹੈ ਜਿੱਥੇ ਕਿ Brown Kudi ਉਰਫ ਹਰਪਾਲ ਕੌਰ ਜਿਹੜੀ ਕਿ ਸਾਈਬਰ ਥਾਣੇ ਪਹੁੰਚੀ ਆਪਣੀ ਸ਼ਿਕਾਇਤ ਲੈ ਕੇ। ਪੂਰਾ ਮਾਮਲਾ ਕੀ ਹੈ ਉਹ ਵੀ ਤੁਹਾਨੂੰ ਦੱਸ ਦਿੰਨੇ ਆ। ਦਰਅਸਲ ਅੱਜ ਕੱਲ੍ਹ ਏ ਆਈ ਦਾ ਜ਼ਮਾਨਾ ਹੈ ਤੇ ਤਸਵੀਰਾਂ ਨੂੰ ਮਿੰਟਾਂ ਸਕਿੰਟਾਂ ਦੇ ਵਿੱਚ ਬਦਲ ਦਿੱਤਾ ਜਾਂਦਾ ਹੈ, ਉਹਨਾਂ ਦਾ ਗਲਤ ਇਸਤੇਮਾਲ ਕੀਤਾ ਜਾਂਦਾ ਹੈ, ਮਿਸਯੂਜ਼ ਕੀਤਾ ਜਾਂਦਾ ਹੈ। ਅਜਿਹਾ ਬਹੁਤ ਸਾਰੀ ਕੁੜੀਆਂ ਦੇ ਨਾਲ ਹੁੰਦਾ ਹੈ, ਜਿਸ ਤੋਂ ਬਾਅਦ ਫਿਰ ਉਹਨਾਂ ਨੂੰ ਬਲੈਕਮੇਲ ਵੀ ਕੀਤਾ ਜਾਂਦਾ ਹੈ, ਪੈਸੇ ਦੀ ਮੰਗ ਕੀਤੀ ਜਾਂਦੀ ਹੈ, ਜਿਸ ਕਰਕੇ ਕੁੜੀਆਂ ਸੋਸ਼ਲ ਮੀਡੀਆ ਤੇ ਆਪਣੀ ਫੋਟੋ ਵੀਡੀਓ ਅਪਲੋਡ ਕਰਨ ਤੋਂ ਡਰਦੀਆਂ ਨੇ। ਅਜਿਹਾ ਹੀ ਕੁਝ ਹੋਇਆ ਹੈ ਪੰਜਾਬ ਦੀ ਮਸ਼ਹੂਰ ਵਲੌਗਰ ਹਰਪਾਲ ਕੌਰ ਦੇ ਨਾਲ। Brown Kudi ਦੇ ਨਾਂ ਦੇ ਨਾਲ ਫੇਮਸ ਵੈਲਡਿੰਗ ਦਾ ਕੰਮ ਕਰਦੀ ਹਰਪਾਲ ਕੌਰ ਅਕਸਰ ਹੀ ਆਪਣੇ ਪੇਜ ਤੇ ਵੀਡੀਓ ਅਪਲੋਡ ਕਰਦੀ ਰਹਿੰਦੀ ਹੈ ਔਰ ਫੋਟੋ ਵੀ ਅਪਲੋਡ ਕਰਦੀ ਹੈ। ਤਾਂ ਬਹੁਤ ਸਾਰੇ ਲੋਕ ਜਿਹੜੇ ਉਸ ਦੇ ਨਾਮ ਤੇ ਫੇਕ ਅਕਾਊਂਟ ਬਣਾ ਕੇ ਉਸ ਦੀ ਵੀਡੀਓ ਅਪਲੋਡ ਕਰਦੇ ਨੇ ਤੇ ਵਿਊਜ਼ ਲੈ ਕੇ ਪੈਸੇ ਕਮਾ ਰਹੇ ਨੇ। ਲੇਕਿਨ ਕੁਝ ਲੋਕ ਅਜਿਹੇ ਨੇ ਜੋ ਉਸ ਦੀ ਵੀਡੀਓ ਤੇ ਫੋਟੋਆਂ ਨੂੰ ਗਲਤ ਤਰੀਕੇ ਦੇ ਨਾਲ ਪੇਸ਼ ਕਰਦੇ ਨੇ, ਜਿਸ ਦੀ ਸ਼ਿਕਾਇਤ Brown Kudi ਨੇ ਸਾਈਬਰ ਕ੍ਰਾਈਮ ਦੇ ਥਾਣੇ ਦੇ ਵਿੱਚ ਕੀਤੀ ਹੈ। ਔਰ ਉੱਥੇ ਹੀ ਉਹ ਕੁਝ ਬੱਚਿਆਂ ਨੂੰ, ਮੁੰਡਿਆਂ ਅਤੇ ਕੁੜੀਆਂ ਨੂੰ ਇਸ ਬਾਰੇ ਜਾਗਰੂਕ ਕਰਦੀ ਨਜ਼ਰ ਆ ਰਹੀ ਹੈ, ਜੋ ਕਿ ਤੁਸੀਂ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ। ਇਸ ਵੀਡੀਓ ਦੇ ਵਿੱਚ ਉਹ ਬੱਚਿਆਂ ਨੂੰ ਦੱਸ ਰਹੀ ਹੈ ਕਿ ਜੇਕਰ ਤੁਹਾਡੇ ਨਾਲ ਅਜਿਹਾ ਕੁਝ ਹੁੰਦਾ ਹੈ ਤਾਂ ਤੁਹਾਨੂੰ ਡਰਨ ਦੀ ਲੋੜ ਨਹੀਂ ਹੈ, ਤੁਸੀਂ ਸਿੱਧਾ ਸਾਈਬਰ ਥਾਣੇ 'ਚ ਜਾ ਕੇ ਇਸ ਦੀ ਸ਼ਿਕਾਇਤ ਦਰਜ ਕਰਵਾਓ। ਜੇਕਰ ਤੁਹਾਡੀ ਤਸਵੀਰਾਂ ਨੂੰ ਲੈ ਕੇ ਕੋਈ ਬਲੈਕਮੇਲ ਕਰਦਾ ਹੈ ਤਾਂ ਤੁਸੀਂ ਘਰ ਦੱਸੋ ਤੇ ਡਰੋ ਨਾ ਔਰ ਸਾਈਬਰ ਥਾਣੇ ਦੇ ਵਿੱਚ ਤੁਸੀਂ ਸ਼ਿਕਾਇਤ ਕਰਵਾਓ। ਪੁਲਿਸ ਤੁਹਾਡੀ ਇਸ ਸਮੱਸਿਆ ਨੂੰ ਕੁਝ ਹੀ ਜਿਹੜਾ ਸਮੇਂ ਦੇ ਵਿੱਚ ਹੱਲ ਕਰ ਦੇਵੇਗੀ ਔਰ ਜੋ ਵੀ ਬੰਦਾ ਤੁਹਾਨੂੰ ਬਲੈਕਮੇਲ ਕਰ ਰਿਹਾ ਹੈ ਉਹ ਉਸ ਦੇ ਖਿਲਾਫ ਜਿਹੜੀ ਸਖਤ ਕਾਰਵਾਈ ਪੁਲਿਸ ਦੇ ਵੱਲੋਂ ਕੀਤੀ ਜਾਵੇਗੀ। ਇਸ ਪੂਰੇ ਮਾਮਲੇ ਨੂੰ ਲੈ ਕੇ Brown Kudi ਦਾ ਹੋਰ ਕੀ ਕਹਿਣਾ ਹੈ, ਆਓ ਸੁਣਦੇ ਹਾਂ।
ਅਹ ਮੇਰੀਆਂ ਵੀਡੀਓਜ਼ ਦੇਖੀਆਂ ਤੁਸੀਂ? ਦੇਖੀਆਂ। ਅਹ ਮੈਂ ਵੀ ਮੇਰੇ ਮੇਰੀ ਵੀ ਇੱਕ ਕੰਪਲੇਂਟ ਆ। ਮੈਂ ਵੀ ਸਾਈਬਰ ਕ੍ਰਾਈਮ ਦੇ ਵਿੱਚ ਅੱਜ ਆਪਣੀ ਕੰਪਲੇਂਟ ਦੇ ਲਈ ਆਈ ਸੀ। ਮੇਰੀ ਆਈਡੀ ਬਣਾ ਕੇ ਵੀ ਕੁਝ ਲੋਕ ਫਰਾਡ ਕਰਦੇ ਆ, ਪੈਸੇ ਮੰਗਦੇ ਆ ਜਾਂ ਮੇਰਾ ਨਾਮ ਯੂਜ਼ ਕਰਕੇ ਅਹ ਉਹਨਾਂ ਨੂੰ ਗਲਤ ਮੈਸੇਜ ਕਰਦੇ ਆ ਜਾਂ ਮੇਰੀਆਂ ਫੋਟੋਜ਼ ਯੂਜ਼ ਕਰਕੇ ਨਾ ਅਹ ਆਪਣਾ ਅਹ ਗਲਤ ਵੀਡੀਓ ਫੋਟੋ ਬਣਾਉਂਦੇ ਆ। ਸੋ ਮੇਰੀ ਵੀ ਅੱਜ ਕੰਪਲੇਂਟ ਸੀਗੀ ਇੱਥੇ। ਜੇ ਤੁਹਾਡੇ ਨਾਲ ਇੱਦਾਂ ਹੁੰਦਾ, ਖਾਸ ਕਰਕੇ ਕੁੜੀਆਂ ਦੇ ਲਈ, ਜਦੋਂ ਆਪਾਂ ਸੋਸ਼ਲ ਮੀਡੀਆ ਤੇ ਆਪਣੀ ਪਬਲਿਕ ਫੋਟੋ ਕਰਦੇ ਆ, ਅੱਜ ਕੱਲ੍ਹ A I the time ਆ, ਕੋਈ ਵੀ ਉਹ ਫੋਟੋ ਨੂੰ ਕਿਸੇ ਵੀ ਤਰੀਕੇ ਦੇ ਨਾਲ ਐਡਿਟ ਕਰਕੇ ਅਹ ਤੁਹਾਡੇ ਪੇਰੈਂਟਸ ਨੂੰ, ਤੁਹਾਡੇ ਅਹ ਰਿਸ਼ਤੇਦਾਰਾਂ ਨੂੰ ਭੇਜ ਦਿੰਦਾ ਆ। ਬਟ ਉਹਦੇ ਤੋਂ ਡਰਨ ਦੀ ਲੋੜ ਨਹੀਂ ਹੈਗੀ ਵੀ ਹਾਂ, ਆਪ ਤੁਸੀਂ ਜਾਓ ਜਲਦੀ ਆਪਣਾ ਸਾਈਬਰ ਕ੍ਰਾਈਮ ਦੇ ਨਾਲ ਜਾ ਕੇ ਆਪਣਾ ਕੰਟੈਕਟ ਕਰੋ ਤੇ ਉਹਨਾਂ ਨੂੰ ਰਿਪੋਰਟ ਕਰੋ ਕਿ ਹਾਂ, ਤੁਹਾਡੀਆਂ ਫੋਟੋਜ਼ ਨੂੰ ਕੋਈ ਮਿਸਯੂਜ਼ ਕਰਦਾ ਆ। ਆਪਣੀ ਫੈਮਿਲੀ ਨੂੰ ਸਮਝਾਓ ਕਿ ਇਹ ਚੀਜ਼ ਅਹ, ਵੀ ਗਲਤ ਆ, ਵੀ ਅਸੀਂ ਠੀਕ ਆ, ਕੋਈ ਸਾਡੀਆਂ ਫੋਟੋ ਨੂੰ ਯੂਜ਼ ਕਰਦਾ ਕੋਈ। ਜਦੋਂ ਤੁਸੀਂ ਆਪਣਾ ਸਕੂਲ ਵਗੈਰਾ ਜਾਂਦੇ ਹੋ ਜਾਂ ਤੁਸੀਂ ਫੋਨ ਤਾਂ ਹੁਣ ਸਾਰੇ ਯੂਜ਼ ਕਰਦੇ ਆ, ਕੋਈ ਕਹਿ ਦਿੰਦਾ ਵੀ ਤੁਹਾਨੂੰ ਕਾਲ ਕਰਕੇ ਕਿ ਤੁਹਾਡਾ ਬ੍ਰਦਰ ਜਾਂ ਤੁਹਾਡੀ ਸਿਸਟਰ ਦੇ ਨਾਮ ਤੇ ਆਹ ਕੰਪਲੇਂਟ ਚੱਲਦੀ ਹੈ, ਤੁਸੀਂ ਜਲਦੀ ਇਸ ਥਾਣੇ ਪਹੁੰਚੋ, ਜਾਂ ਆਹ ਮੈਂ ਇੱਕ ਤੁਹਾਨੂੰ ਨੰਬਰ ਸ਼ੇਅਰ ਕਰਦਾ ਆ, ਤੁਸੀਂ ਉਹਦੇ ਤੇ ਅਹ, ਇੰਨੀ ਅਮਾਉਂਟ ਪਾਓ, ਅਸੀਂ ਤਾਂ ਤੁਹਾਡੇ ਬ੍ਰਦਰ ਨੂੰ ਛੱਡਾਂਗੇ ਜਾਂ ਸਿਸਟਰ ਨੂੰ ਛੱਡਾਂਗੇ। ਇੱਦਾਂ ਦੀਆਂ ਫਰਾਡ ਕਾਲਸ ਵੀ ਬਹੁਤ ਆਉਂਦੀਆਂ ਆ ਜਾਂ ਤੁਹਾਡੇ ਬੈਂਕ ਦੇ ਰਿਲੇਟਡ ਫਰਾਡ ਕਾਲਸ ਆਉਂਦੀਆਂ। ਆਪਾਂ ਜਲਦੀ ਜਲਦੀ ਚ ਪੈਸੇ ਪਾ ਦਿੰਦੇ ਆ ਅਗਲੇ ਨੂੰ ਤੇ ਬਾਅਦ ਚ ਪਤਾ ਲੱਗਦਾ ਹੈ ਕਿ ਆਪਣੇ ਨਾਲ ਫਰਾਡ ਹੋਇਆ। ਆਪਣਾ ਫੋਨ ਦੇ ਉੱਤੇ O T P ਵਗੈਰਾ ਆਉਂਦੇ ਆ, ਆਪਾਂ ਉਹ ਸ਼ੇਅਰ ਕਰ ਦਿੰਦੇ ਹਾਂ। ਸੋ ਇੱਦਾਂ ਦੀਆਂ ਚੀਜ਼ਾਂ ਤੋਂ ਬਚਣਾ ਚਾਹੀਦਾ ਆ। ਪਹਿਲਾਂ ਜਦੋਂ ਵੀ ਕੋਈ ਤੁਹਾਨੂੰ ਇੱਦਾਂ ਦੀ ਇਨਫੋਰਮੇਸ਼ਨ ਦਿੰਦਾ ਹੈ, ਪਹਿਲਾਂ ਉਹਨੂੰ ਚੰਗੀ ਤਰ੍ਹਾਂ ਸਮਝੋ, ਜਾਣੋ, ਦੋ ਚਾਰ ਜਣਿਆਂ ਨਾਲ ਗੱਲ ਕਰੋ, ਫਿਰ ਉਹਦੇ ਤੇ ਅਹ, ਆਪਣਾ ਰਿਪਲਾਈ ਐਕਟ ਕਰੋ। ਸੋ ਜੇ ਤੁਹਾਡੇ ਨਾਲ ਕੁਝ ਗਲਤ ਹੁੰਦਾ ਆ ਤੇ ਆਪਣਾ ਸਾਈਬਰ ਕ੍ਰਾਈਮ ਆਓ, ਕਿਉਂਕਿ ਹੁਣ ਦਾ ਜਿਹੜਾ ਟਾਈਮ ਆ ਉਹ ਸੋਸ਼ਲ ਮੀਡੀਆ ਦਾ ਟਾਈਮ ਆ। ਸੋ ਜ਼ਿਆਦਾਤਰ ਲੋਕ ਸੋਸ਼ਲ ਮੀਡੀਆ ਤੇ ਹੀ ਫਰਾਡ ਕਰਦੇ ਆ। ਤੇ ਸਰ ਹੁਣ ਇੱਥੇ ਆ ਜਲੰਧਰ ਤੇ ਜਲੰਧਰ ਦੇ ਆਫਿਸ ਦੇ ਵਿੱਚ ਆ ਸਾਈਬਰ ਕ੍ਰਾਈਮ ਦੇ, ਤੇ ਤੁਸੀਂ ਆ ਕੇ ਇੱਥੇ ਇਹਨਾਂ ਦੇ ਨਾਲ ਕੰਟੈਕਟ ਕਰ ਸਕਦੇ ਹੋ।